ਸ਼੍ਰੀ ਅਕਾਲ ਦੋਸਤੋ, ਪੈਟਰੋਲ ਡੀਜ਼ਲ ਵਰਤਣ ਵਾਲਿਆਂ ਲਈ ਆਈ ਤਾਜ਼ਾ ਅਪਡੇਟ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਸਰਕਾਰ ਨੇ ਕੱਚੇ ਪੈਟਰੋਲੀਅਮ ਦੇ ਵਿੰਡਫਾਲ ਟੈਕਸ ਵਧਾਉਣ ਦਾ ਐਲਾਨ ਕੀਤਾ ਹੈ। ਸਰਕਾਰ ਨੇ ਸੋਮਵਾਰ ਦੇਰ ਸ਼ਾਮ ਇਹ ਜਾਣਕਾਰੀ ਦਿੱਤੀ ਹੈ। ਕੇਂਦਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ 'ਚ ਕਿਹਾ ਹੈ ਕਿ ਕੱਚੇ ਪੈਟਰੋਲੀਅਮ ਦੇ ਵਿੰਡਫਾਲ ਟੈਕਸ 3250 ਰੁਪਏ ਤੋਂ ਵਧਾ ਕੇ 6000 ਰੁਪਏ ਪ੍ਰਤੀ ਟਨ ਕਰ ਦਿੱਤਾ ਹੈ। ਇਹ ਨਵੀਆਂ ਦਰਾਂ 2 ਜੁਲਾਈ 2024 ਤੋਂ ਲਾਗੂ ਹੋਣਗੀਆਂ। ਡੀਜ਼ਲ, ਪੈਟਰੋਲ, ਜੀ ਹਾਂ, ਅਤੇ ATF ਦੇ ਨਿਰਯਾਤ ਤੇ ਵਿਸ਼ੇਸ਼ ਵਧੀਕ ਆਬਕਾਰੀ ਡਿਊਟੀ ਜ਼ੀਰੋ ਤੇ ਰਹੇਗੀ। ਜੀ ਹਾਂ, ਦੂਜੇ ਪਾਸੇ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਤੇ ETF ਦੇ ਨਿਰਯਾਤ ਤੇ ਸਪੈਸ਼ਲ ਐਡੀਸ਼ਨ ਐਕਸਾਈਜ਼ ਡਿਊਟੀ ਨੂੰ ਜ਼ੀਰੋ ਤੇ ਬਰਕਰਾਰ ਰੱਖਿਆ। ਇਸ ਦਾ ਮਤਲਬ ਹੈ ਕਿ ਡੀਜ਼ਲ, ਪੈਟਰੋਲ ਅਤੇ ATF ਦੇ ਨਿਰਯਾਤ ਲਈ ਮੌਜੂਦਾ ਛੋਟ ਭਵਿੱਖ ਦੇ ਵਿੱਚ ਜਾਰੀ ਰਹੇਗੀ। ਸਰਕਾਰ ਨੇ 15 ਜੂਨ ਨੂੰ ਵਿੰਡਫਾਲ ਟੈਕਸ ਨੂੰ ਘਟਾ ਦਿੱਤਾ ਹੈ। ਕੀ ਵਿਚਾਰ ਨੇ ਕਮੈਂਟ।